ਹਲਕਾ ਖੇਮਕਰਨ ਅਧੀਨ ਪੈਂਦੇ ਪਿੰਡ ਫਤਿਹਪੁਰ ਨਵਾਂ ਪਿੰਡ ਦਾ ਨੌਜਵਾਨ ਮੰਨਾ ਚੱਠੂ ਯੂਰਪ ਦੀ ਧਰਤੀ ਤੇ ਖੇਡ ਕਬੱਡੀ ਵਿੱਚ ਧੁੰਮਾਂ ਪਾ ਕੇ ਅੱਜ ਆਪਣੇ ਪਿੰਡ ਪਰਤਿਆ, ਜਿੱਥੇ ਪਿੰਡ ਵਾਸੀਆਂ ਵੱਲੋਂ ਉਸ ਨੌਜਵਾਨ ਦਾ ਭਰਵਾਂ ਸਵਾਗਤ ਕੀਤਾ ਗਿਆ। ਪੱਤਰਕਾਰਾਂ ਨਾਲ ਗੱਲਬਾਤ ਕਰਦੇ ਹੋਏ ਕਬੱਡੀ ਪਲੇਅਰ ਮੰਨਾ ਦੇ ਕੋਚ ਤਾਬਾ ਸੁਰ ਸਿੰਘ ਨੇ ਦੱਸਿਆ ਕਿ ਇਹ ਨੌਜਵਾਨ ਲੰਮੇ ਸਮੇਂ ਤੋਂ ਕਬੱਡੀ ਦੇ ਖੇਤਰ ਵਿੱਚ ਮਿਹਨਤ ਕਰਦਾ ਆ ਰਿਹਾ ਸੀ। ਪਰਮਾਤਮਾ ਦੀ ਕਿਰਪਾ ਸਦਕਾ ਇਸ ਨੂੰ ਪਿਛਲੇ ਦਿਨੀ ਯੂਰਪ ਦੇ ਦੇਸ਼ਾਂ ਵਿੱਚ ਖੇਡਣ ਦਾ ਮੌਕਾ ਮਿਲਿਆ ਅਤੇ ਇਹ ਨੌਜਵਾਨ ਸਭ ਦੀਆਂ ਆਸਾਂ ਉਮੀਦਾਂ ਤੇ ਪੂਰਾ ਉਤਰਿਆ, ਜਿਸ ਕਾਰਨ ਅੱਜ ਪਿੰਡ ਵਿੱਚ ਤਿਉਹਾਰ ਵਰਗਾ ਮਾਹੌਲ ਹੈ ਤੇ ਸਾਰੇ ਪਿੰਡ ਅਤੇ ਨਗਰ ਨਿਵਾਸੀਆਂ ਨੂੰ ਇਸ ਨੌਜਵਾਨ ਦੀ ਸਫਲਤਾ ਲਈ ਖੁਸ਼ੀ ਹੋਈ। ਇਸ ਮੌਕੇ ਦੀਆਂ ਦੇਖੋ ਤਸਵੀਰਾਂ। ਵਿਸ਼ੇਸ਼ ਰਿਪੋਰਟ ਗੁਰਕੀਰਤ ਸਿੰਘ ਸਕੱਤਰਾ।
ਸਾਡੇ ਭਲਵਾਨ ਦੀ।
ਮੁੜਿਆ ਪੁੱਤ ਪੰਜਾਬ ਦਾ ਪਾ ਕੇ ਕਬੱਡੀਆਂ, ਏਅਰਪੋਰਟ ਉੱਤੇ ਅੱਜ ਰੌਣਕਾਂ ਨੇ ਲੱਗੀਆਂ। ਮੁੜਿਆ ਪੁੱਤ ਪੰਜਾਬ ਦਾ ਪਾ ਕੇ ਕਬੱਡੀਆਂ, ਏਅਰਪੋਰਟ ਉੱਤੇ ਅੱਜ ਰੌਣਕਾਂ ਨੇ ਲੱਗੀਆਂ। ਜਿੱਤ ਦੀਆਂ ਝੰਡੀਆਂ ਸੀ ਯੂਰਪ 'ਚ ਗੱਡੀਆਂ, ਰਵੀ ਨੂੰ ਵਧਾਈਆਂ ਨਾਲੇ ਸਾਰੀ ਫੈਮਿਲੀ ਨੂੰ। ਬਾਹਾਂ ਬਣ ਖੜ੍ਹ ਗਏ ਜੋ ਸੱਜੀਆਂ ਤੇ ਖੱਬੀਆਂ, ਮਨ ਦੀਆਂ ਸੱਧਰਾਂ ਜੋ ਹੋਈਆਂ ਪੂਰੀਆਂ। ਬੜੇ ਹੀ ਚਿਰਾਂ ਤੋਂ ਜੋ ਸੀ ਦਿਲ ਵਿੱਚ ਦੱਬੀਆਂ, ਮੰਨੇ ਮੇਰੇ ਵੀਰ ਨਵੇਂ ਪਿੰਡ ਵਾਲੇ ਨੂੰ ਪੰਮੇ ਵੱਲੋਂ ਹੋਣ ਜੀ ਮੁਬਾਰਕਾਂ ਨੇ ਵੱਡੀਆਂ, ਪੰਮੇ ਵੱਲੋਂ ਹੋਣ ਜੀ ਮੁਬਾਰਕਾਂ ਨੇ ਵੱਡੀਆਂ। ਸੋ ਮੋਸਟ welcome ਕਰਦੇ ਹਾਂ ਭਰਾ ਦਾ ਏਅਰਪੋਰਟ ਤੋਂ ਲੈ ਕੇ ਪਿੰਡ ਤੱਕ ਪਹੁੰਚਣ ਤੇ ਢੇਰ ਸਾਰੀਆਂ ਮੁਬਾਰਕਾਂ, ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਮੈਂ ਵੀਰ ਦਾ ਸਵਾਗਤ।
ਹਾਂਜੀ ਭਲਵਾਨ ਜੀ, ਅੱਜ ਯੂਰਪ ਦੀ ਧਰਤੀ ਤੇ ਟੂਰ ਕੱਢ ਕੇ ਆਏ ਹੋ, ਕੀ ਕਹਿਣਾ ਚਾਹੁੰਦੇ ਹੋ ਜੀ?
ਅਸੀਂ ਬਹੁਤ ਬਹੁਤ ਵਧੀਆ ਰਿਹਾ ਟੂਰ ਜੀ, ਬਾਬਾ ਇਹ ਦੀਪ ਸਿੰਘ ਦੀ ਮਿਹਰ ਨਾਲ ਬਹੁਤ ਵਧੀਆ ਰਿਹਾ। ਜਦ ਜਿੱਦਾਂ ਲੋੜ ਸੀ, ਜਦ ਜੋ ਆਪਣੇ ਆਪ ਤੋਂ ਆਸ ਸੀ, ਉਸ ਆਸ ਨਾਲ ਖੇਡਿਆ ਜੀ, ਵਧੀਆ ਖੇਡੇ ਆ।
ਕਿੰਨੀਆਂ ਲੀਗਾਂ ਜਿਹੜੀਆਂ ਖੇਡੀਆਂ?
ਇਹ ਅੱਠ ਇਹ ਅੱਠ ਅੱਠ ਟੂਰਨਾਮੈਂਟ ਖੇਡੇ ਆ ਜੀ, ਉਹਦੇ ਵਿੱਚੋਂ ਇਹ ਚਾਰ ਫਾਈਨਲ ਫਾਈਨਲ ਖੇਡੇ ਸਾਡੀ ਟੀਮ, ਜਿਹਦੇ ਵਿੱਚੋਂ ਦੋ ਅਸੀਂ ਸੈਕਿੰਡ ਸੀ ਅਤੇ ਦੋ ਫਸਟ ਸੀ। ਓਵਰਆਲ ਆਪਣੀ ਟੀਮ ਚੈਂਪੀਅਨ ਰਹੀ ਹੈ ਯੂਰਪ ਦੀ।
ਤੁਸੀਂ ਵੀ ਬੈਸਟ ਆਏ ਹੋ ਲੀਗ ਚੋਂ ਕਿਹੜੀ?
ਹਾਂਜੀ ਹਾਂਜੀ ਭਾਈ, ਇਹ ਲਾਸਟ ਕੱਪ ਤੋਂ ਮੈਂ ਬੈਸਟ ਸੀ ਬਾਬਾ ਦੀਪ ਸਿੰਘ ਦੀ ਮਿਹਰ ਨਾਲ ਜੀ।
ਅੱਜ ਪਿੰਡ ਵੱਲੋਂ ਸਵਾਗਤ ਕੀਤਾ ਗਿਆ, ਕੀ ਹੈ ਇਸ ਬਾਰੇ ਦਾ ਕਹਿਣਾ?
ਮੈਂ ਤੇ ਬਹੁਤ ਹੀ ਤਹਿ ਦਿਲੋਂ ਸਾਰੇ ਪਿੰਡ ਵਾਸੀਆਂ ਦਾ, ਸਾਰੇ ਨਗਰ ਵਾਸੀਆਂ ਦਾ, ਭਲਵਾਨ ਹੋਣਾਂ ਦਾ, ਜਿੰਨੇ ਵੀ ਯਾਰ ਯਾਰ ਦੋਸਤ ਆਏ ਆ, ਬਹੁਤ ਹੀ ਬਹੁਤ ਹੀ ਬਹੁਤ ਹੀ ਇਹਨਾਂ ਦਾ ਬਹੁਤ ਬਹੁਤ ਮਿਹਰਬਾਨੀ ਜੀ।
ਇੱਥੇ ਇੰਡੀਆ ਖੇਡਦਿਆਂ ਨੂੰ ਭਲਵਾਨ ਹੋਣਾ ਦੱਸਿਆ ਕਾਫੀ ਟਾਈਮ ਹੋ ਗਿਆ, ਸੱਟਾਂ ਕਾਫੀ ਲੱਗੀਆਂ ਸੀ, ਹੁਣ ਬਿਲਕੁਲ ਫਿੱਟ ਉੱਥੇ ਲਾ ਕੇ ਆਏ ਹੋ ਸੀਜ਼ਨ ਜਾਂ ਆਈ ਕੋਈ ਦਿੱਕਤ?
ਨਹੀਂ ਭਾਈ, ਵਧੀਆ, ਹੁਣ ਇਹ ਕਿਰਪਾ ਰਹੀ ਹੈ ਜੀ, ਤੰਦਰੁਸਤੀ ਦੇ ਰੱਖੇ ਮਹਾਰਾਜ ਨੇ, ਵਧੀਆ ਹੀ ਹੁਣ ਜੀ।
ਸੀਜ਼ਨ ਲਾ ਗਿਆ, ਪ੍ਰਮਾਤਮਾ ਨੇ ਬੜੀ ਮਿਹਰ ਕੀਤੀ ਇੱਥੇ ਤੇ ਸਾਡਾ ਇੰਨਾ ਹੀ ਵੀ ਯਾਰ ਕਿ ਤਿਆਰੀ ਘੱਟ ਲੱਗੀ ਆ ਵੀ ਇਹਦੇ ਸੱਟ ਰਹੀ ਗੋਡੇ ਤੇ, ਤੇ ਤਿਆਰੀ ਸਗੋਂ ਮਹੀਨੇ ਕੁ ਦੀ ਲੱਗ ਕੇ ਗਿਆ ਤੇ ਹੁਣ ਗਾਂਹ ਜਦੋਂ ਸੀਜ਼ਨ ਲੱਗਾ, ਆਉਣ ਆਉਣ ਵਾਲਾ ਸੀਜ਼ਨ ਆਊਗਾ ਤੇ ਅਸੀਂ ਪੂਰੀ ਤਿਆਰੀ ਕਰਾ ਕੇ ਤੇ ਕੈਨੇਡਾ ਦੀ ਤਿਆਰੀ ਕਰਾਉਣੀ ਆ। ਐਰਕੀ ਯੂਰਪ ਦਾ ਲਾ ਗਿਆ ਆ ਤੇ ਹੁਣ ਗਾਂਹ ਸਾਡੀ ਆਸ ਆ ਵੀ ਅਸੀਂ ਕੈਨੇਡਾ ਦੀ ਤਿਆਰੀ ਕਰਵਾਈਏ ਤੇ ਮਹਾਰਾਜ ਬਾਬਾ ਬੁੱਢਾ ਸਾਹਿਬ ਕਰੇ ਮਿਹਰ ਤੇ ਅਸੀਂ ਕੈਨੇਡਾ ਦੀ ਤਿਆਰੀ ਕਰਵਾ ਕੇ ਤੇ ਜਾਂ ਕੈਨੇਡਾ ਜਾਂ ਯੂ- ਇੰਗਲੈਂਡ ਭੇਜਾਂਗੇ।
ਇੱਥੇ ਕਿੰਨਾ ਚਿਰ ਹੋ ਗਿਆ ਇਹਨਾਂ ਨੂੰ ਖੇਡਦੇ ਨੂੰ?
ਇੱਥੇ ਤੇ ਇਹਨੂੰ ਕੋਈ ਤਕਰੀਬਨ ਤਕਰੀਬਨ ਸੱਤ ਕੁ ਸਾਲ ਹੋ ਹੀ ਚੱਲੇ ਆ, ਪਰ ਸੱਟਾਂ ਨੇ ਬਹੁਤ ਖਾਧਾ ਇਹਨੂੰ। ਪਹਿਲਾਂ ਜਦੋਂ ਅਸੀਂ ਤਿਆਰੀ ਕਰਾਉਂਦੇ ਹਾਂ, ਜਦੋਂ ਸੱਟ ਲੱਗ ਜਾਂਦੀ ਸੀ, ਫੇਰ ਤਿਆਰੀ ਕਰਾਈਦੀ, ਫੇਰ ਸੱਟ ਲੱਗ ਜਾਂਦੀ। ਹੁਣ ਤੇ ਹਿਸਾਬ ਨਾਲ ਚੌਥੀ ਵਾਰੀ ਤਿਆਰੀ ਕਰਵਾਈ ਫੇਰ ਦੁਬਾਰਾ। ਤੇ ਚਲੋ ਐਰਕੀ ਮਹਾਰਾਜ ਨੇ ਕਿਰਪਾ ਕੀਤੀ ਆ ਤੇ ਐਰਕੀ ਯੂਰਪ ਖੇਡ ਕੇ ਆਇਆ। ਗਾਂਹ ਹੁਣ ਆਉਣ ਵਾਲੇ ਸੀਜ਼ਨ 'ਚ ਵੇਖਾਂਗੇ ਜਾਂ ਕੈਨੇਡਾ ਦੀ ਜਾਂ ਇੰਗਲੈਂਡ ਦੀ ਤਿਆਰੀ। ਸਾਡਾ ਸੁਪਨਾ ਵਾ ਵੀ ਕੈਨੇਡਾ ਖੇਡੇ। ਹਾਂਜੀ।